ਮੇਰਾ ਮਿਸ਼ਨ ਦਿਲਜੀਤ, ਦਰਦ ਹਸੀਬ ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਿਲਜੀਤ ਮਿਲੂਗਾ। ਦਿਲਜੀਤ ਭਾਜੀ, ਮੈਂ ਤੁਹਾਨੂੰ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਪਲੀਜ਼ ਮੈਨੂੰ ਮਿਲੋ, ਪਲੀਜ਼। ਮੈਂ ਹਰ ਉਪਰਾਲਾ ਕਰ ਲਿਆ, ਪਲੀਜ਼ ਭਾਜੀ ਮੈਨੂੰ ਮਿਲੋ।
ਦਿਲਜੀਤ ਦੋਸਾਂਝ ਨੂੰ ਮਿਲਣਾ ਇਸ ਲਿਖਾਰੀ ਦਾ ਹੈ ਸੁਪਨਾ। ਪੋਸਟਰ ਲਗਾ ਕੇ ਦਿਲਜੀਤ ਦੋਸਾਂਝ ਨੂੰ ਕਰ ਰਿਹਾ ਮਿਲਣ ਦੀ ਅਪੀਲ।
ਤੇ ਮੈਂ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਨਹੀਂ ਸਕਦਾ, ਇੰਨੀ ਮੇਰੀ ਹੈਸੀਅਤ ਨਹੀਂ ਹੈਗੀ। ਇਸ ਕਰਕੇ ਕਹਿਣਾ ਹੈ, ਸਰ ਤੁਸੀਂ ਮੈਨੂੰ ਬੁਲਾ ਲਓ ਔਰ ਮੈਨੂੰ ਮੈਂ ਉੱਥੇ ਜ਼ਰੂਰ ਪਹੁੰਚੂਗਾ, ਮੈਨੂੰ ਜ਼ਰੂਰ ਮਿਲਿਓ। ਤੁਹਾਡੇ ਕੋਲੇ ਬਹੁਤ ਵੈਰੀ ਵੈਰੀ ਰਿਕੁਐਸਟ ਹੈ ਜੀ, ਬਹੁਤ ਮੈਂ ਤੁਹਾਡਾ ਅਹਿਸਾਨ ਮੰਨ- ਮੰਨਦਾ ਮੰਨਦਾ ਪਹਿਲਾਂ ਵੀ ਅਹਿਸਾਨ ਮੰਨਦਾ, ਹੁਣ ਵੀ। ਦਿਲਜੀਤ ਭਾਜੀ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਤੇ ਦਿਲਜੀਤ ਭਾਜੀ ਨੂੰ ਬੇਨਤੀ ਕਰਦਾ ਤੇ ਤਮਾਮ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਪਲੀਜ਼ ਮੈਨੂੰ ਦਿਲਜੀਤ ਭਾਜੀ ਨੂੰ ਮਿਲਾ ਦਿਓ।
ਮਿਸ਼ਨ ਦਿਲਜੀਤ ਦੋਸਾਂਝ, ਦਰਦ ਹਸੀਬ ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਿਲਜੀਤ ਦੋਸਾਂਝ ਉਸ ਨੂੰ ਮਿਲੂਗਾ। ਸੋ ਸੋ ਕੁਝ ਅਜਿਹੀ ਅਲਫਾਜ਼ ਨੇ ਜਿਹੜੇ ਇਹ ਦਰਦ ਹਸੀਬ ਰਾਈਟਰ ਹੈ ਜਿਹੜਾ ਆਪਣੀ ਸ਼ਰਟ ਤੇ ਇੱਕ ਪੋਸਟਰ ਲਗਾ ਕੇ ਜਿਹੜਾ ਜੱਗ ਜ਼ਾਹਿਰ ਕਰਦਾ ਨਜ਼ਰ ਆ ਰਿਹਾ ਹੋਵੇਗਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦਰਦ ਹਸੀ ਹਸੀਬ ਨਾਂ ਦੇ ਰਾਈਟਰ ਨੇ ਆਪਣੇ ਸ਼ਰਟ ਤੇ ਇੱਕ ਅਜਿਹਾ ਪੋਸਟਰ ਜਿਹੜਾ ਲਗਾਇਆ ਹੋਇਆ ਹੈ। ਤੁਹਾਨੂੰ ਜਾਣਕਾਰੀ ਵੀ ਦੇ ਦਿੰਦੇ ਆ, ਇਹ ਰਾਈਟਰ ਦਰਦ ਹਸੀਬ ਦਾ ਗਾਣਾ ਹੈ ਜੋ ਪਿਛਲੇ ਦਿਨ ਹੀ ਦਿਲਜੀਤ ਦੋਸਾਂਝ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਗਾਣਾ ਗਾ ਕੇ ਜਿਹੜਾ ਪਾਇਆ ਗਿਆ ਸੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਕੁਝ ਅਜਿਹੀ ਅਲਫਾਜ਼ ਸੀ ਗਾਣੇ ਦੇ ਜੋ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜੇ ਪਾਏ ਸੀ ਤੇ ਦਰਦ ਹਸੀਬ ਦਾ ਨਾਮ ਵੀ ਜਿਹੜਾ ਮੈਂਸ਼ਨ ਕਰਿਆ ਸੀ, ਜਿਸ ਨੂੰ ਲੈ ਕੇ ਦ- ਦਰਦ ਹਸੀਬ ਨੇ ਦਿਲਜੀਤ ਦੋਸਾਂਝ ਦਾ ਧੰਨਵਾਦ ਵੀ ਕਰਿਆ ਸੀ। ਜਿਸ ਤੋਂ ਬਾਅਦ ਦਿਲਜੀਤ ਦੋਸਾਂਝ ਆ ਜਿਹੜਾ ਦਰਦ ਹਸੀਬ ਦੇ ਦਿਲ ਦੇ ਵਿੱਚ ਵਸ ਜਾਂਦਾ ਤੇ ਉਸ ਤੋਂ ਉਸ ਤੋਂ ਬਾਅਦ ਹੀ ਦਰਦ ਹਸੀਬ ਦੀ ਜਿਹੜੀ ਤਮੰਨਾ ਬਣ ਜਾਂਦੀ ਹੈ ਕਿ ਉਹ ਜਿਹੜਾ ਦਲਜੀਤ ਦਿਲਜੀਤ ਦੋਸਾਂਝ ਨੂੰ ਇੱਕ ਵਾਰ ਜ਼ਰੂਰ ਮਿਲੇ। ਸੋ ਜਿਸ ਤੋਂ ਬਾਅਦ ਜਦੋਂ ਦਰਦ ਹਸੀਬ ਨੂੰ ਪਤਾ ਲੱਗਦਾ ਕਿ ਆਉਣ ਵਾਲੀ ਚੌਦਾਂ ਦਸੰਬਰ ਨੂੰ ਜਿਹੜਾ ਦਿਲਜੀਤ ਦੋਸਾਂਝ ਦਾ ਜਿਹੜਾ ਕਨਸਰਟ ਹੈ ਉਹ ਚੰਡੀਗੜ੍ਹ ਵਿਖੇ ਲੱਗ ਰਿਹਾ, ਤਾਂ ਉਸ ਤੋਂ ਬਾਅਦ ਉਸਦੇ ਮਨ ਦੇ ਵਿੱਚ ਆ ਜਾਂਦਾ ਕਿ ਉਹ ਇਹ ਸੁਨਹਿਰੀ ਮੌਕਾ ਜਿਹੜਾ ਨਾ ਖੋਵੇ, ਪਰ ਘਰ ਦੀ ਤੰਗੀ ਦੇ ਕਾਰਨ, ਘਰ ਦੇ ਅਸੀਂ ਕਹਿ ਸਕਦੇ ਹਾਂ ਹਾਲਾਤਾਂ ਦੇ ਕਾਰਨ ਉਹ ਕਨਸਰਟ ਦੀ ਟਿਕਟ ਹੈ ਜਿਹੜੀ ਉਹ ਨਹੀਂ ਖਰੀਦ ਸਕਦਾ, ਤਾਂ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਵੀਡੀਓ ਜਿਹੜਾ ਪਾਉਂਦਾ ਹੈ ਤੇ ਲੋਕਾਂ ਨੂੰ, ਦਿਲਜੀਤ ਦੋਸਾਂਝ ਨੂੰ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਅੱਗੇ ਗੁਹਾਰ ਲਗਾ ਰਿਹਾ ਕਿ ਉਸ ਨੂੰ ਦਿਲਜੀਤ ਦੋਸਾਂਝ ਦੇ ਨਾਲ ਜ਼ਰੂਰ ਹੈ ਜਿਹੜਾ ਮਿਲਵਾਇਆ ਜਾਵੇ। ਉਸ ਦੀ ਮਨੀ ਤਮੰਨਾ ਹੈ ਕਿ ਉਹ ਦਿਲਜੀਤ ਦੋਸਾਂਝ ਨੂੰ ਆਪਣੇ ਇਸ ਜੀਵਨ ਦੇ ਵਿੱਚੋਂ ਜ਼ਰੂਰ ਮਿਲੇ, ਜਿਉਂਦੇ ਜੀ ਉਹ ਦਿਲਜੀਤ ਦੋਸਾਂਝ ਨੂੰ ਜ਼ਰੂਰ ਮਿਲੇ। ਤੇ ਇਸ ਦੇ ਨਾਲ ਦਿਲਜੀਤ ਦੋਸਾਂਝ ਨੂੰ ਚੇਤਾਵਨੀ ਦਿੰਦਾ ਵੀ ਨਜ਼ਰ ਆ ਰਿਹਾ ਕਿ ਜੇਕਰ ਚੌਦਾਂ ਤਰੀਕ ਤੱਕ ਦਿਲਜੀਤ ਦੋਸਾਂਝ ਉਸ ਨੂੰ ਨਾ ਮਿਲੇ ਤਾਂ ਉਹ ਭੁੱਖ ਹੜਤਾਲ ਤੇ ਬਹਿ ਜਾਵੇਗਾ, ਭੁੱਖ ਹੜਤਾਲ ਕਰੇਗਾ, ਕੁਝ ਵੀ ਨਹੀਂ ਖਾਵੇਗਾ ਜਦੋਂ ਤੱਕ ਦਿਲਜੀਤ ਦੋਸਾਂਝ ਉਸ ਨੂੰ ਕੁਝ ਖਵਾਉਣ ਨਹੀਂ ਆਉਂਦੇ। ਸੋ ਦੇਖ ਸਕਦੇ ਹੋ ਇਸ ਮੌਕੇ ਹੋਰ ਵੀ ਕੀ ਕਹਿਣਾ ਇਸ ਲਿਖਾਰੀ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਮੇਰਾ ਮਿਸ਼ਨ ਦਿਲਜੀਤ, ਦਰਦ ਹਸੀਬ ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਿਲਜੀਤ ਮਿਲੂਗਾ। ਦਿਲਜੀਤ ਭਾਜੀ, ਮੈਂ ਤੁਹਾਨੂੰ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਪਲੀਜ਼ ਮੈਨੂੰ ਮਿਲੋ, ਪਲੀਜ਼। ਮੈਂ ਹਰ ਉਪਰਾਲਾ ਕਰ ਲਿਆ, ਪਲੀਜ਼ ਭਾਜੀ ਮੈਨੂੰ ਮਿਲੋ। ਮੇਰੀ ਜੀ ਇੰਨੀ ਹੈਸੀਅਤ ਨਹੀਂ ਹੈਗੀ ਕਿ ਉਹਨਾਂ ਦਾ ਸ਼ੋਅ ਦਾ ਟਿਕਟ ਖਰੀਦ ਸਕਾਂ। ਅਗਰ ਮੈਂ ਚੰਡੀਗੜ੍ਹ ਜਾਊਂਗਾ ਜ਼ਰੂਰ, ਅਗਰ ਮੇਰਾ ਮੇਰੇ ਦੋਸਤ ਮੇਰਾ ਸਾਥ ਦੇਣਗੇ ਤਾਂ ਮੈਂ ਚੰਡੀਗੜ੍ਹ ਤੱਕ ਵੀ ਜਦ ਹੀ ਜਾ ਸਕਦਾ, ਲੇਕਿਨ ਮੈਂ ਇੰਨਾ ਬਿਮਾਰ ਹੋ ਕੇ ਹਟਿਆ ਪੀਜੀਆਈ ਤੇ ਜਾਣ ਤੋਂ ਬਾਅਦ ਕਿ ਮੈਂ ਇੰਨਾ ਅਪਸੈਟ ਹਾਂ ਕਿ ਮੈਂ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਨਹੀਂ ਸਕਦਾ, ਇੰਨੀ ਮੇਰੀ ਹੈਸੀਅਤ ਨਹੀਂ ਹੈਗੀ। ਇਸ ਕਰਕੇ ਕਹਿਣਾ ਹੈ, ਸਰ ਤੁਸੀਂ ਮੈਨੂੰ ਬੁਲਾ ਲਓ ਔਰ ਮੈਨੂੰ ਮੈਂ ਉੱਥੇ ਜ਼ਰੂਰ ਪਹੁੰਚੂਗਾ, ਮੈਨੂੰ ਜ਼ਰੂਰ ਮਿਲਿਓ। ਤੁਹਾਡੇ ਕੋਲੇ ਬਹੁਤ ਵੈਰੀ ਵੈਰੀ ਰਿਕੁਐਸਟ ਹੈ ਜੀ, ਬਹੁਤ ਮੈਂ ਤੁਹਾਡਾ ਅਹਿਸਾਨ ਮੰਨ ਮੰਨਦਾ ਮੰਨਦਾ ਪਹਿਲਾਂ ਵੀ ਅਹਿਸਾਨ ਮੰਨਦਾ, ਹੁਣ ਵੀ ਅਹਿਸਾਨ ਮੰਨਦਾ। ਮੈਂ ਜੀ ਦਿਲਜੀਤ ਭਾਜੀ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਤੇ ਦਿਲਜੀਤ ਭਾਜੀ ਨੂੰ ਬੇਨਤੀ ਕਰਦਾ ਤੇ ਤਮਾਮ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਪਲੀਜ਼ ਮੈਨੂੰ ਦਿਲਜੀਤ ਭਾਜੀ ਨੂੰ ਮਿਲਾ ਦਿਓ, ਨਹੀਂ ਮੈਂ ਭੁੱਖ ਹੜਤਾਲ ਤੇ ਚੌਦਾਂ ਤਰੀਕ ਤੋਂ ਬਾਅਦ ਬੈਠ ਜਾਊਂਗਾ ਵੀ, ਕਿਉਂਕਿ ਮੈਂ ਮੇਰੀ ਬਹੁਤ ਦੀਵਾਨਗੀ ਹੈ ਉਹਨਾਂ ਨੂੰ ਮਿਲਣ ਨੂੰ, ਕਿਉਂਕਿ ਉਹਨਾਂ ਨੇ ਮੇਰੇ ਪਰ ਐਡਾ ਅਹਿਸਾਨ ਕੀਤਾ, ਇੰਨਾ ਮੇਰੀ ਇੱਜ਼ਤ ਕੀਤੀ, ਐਸੇ ਬੰਦੇ ਨੂੰ ਗਲ ਬਲਕੜੀ ਪਾ ਕੇ ਮੈਂ ਮਿਲਣਾ ਚਾਹੁੰਦਾ ਔਰ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਪਲੀਜ਼ ਮੈਨੂੰ ਮਿਲਾ ਦਿਓ, ਦਿਲਜੀਤ ਭਾਜੀ ਨੂੰ ਮਿਲਾ ਦਿਓ ਜੀ। ਕਾ ਅਮੀਰ ਮੁਕੱਦਰ ਕਾ ਗਰੀਬ ਥਾ, दिल का अमीर मुकद्दर का गरीब था, मिलके बिछड़ जाना मेरा नसीब था, सब कुछ चाहकर भी कुछ ना कर सका मैं, घर जल रहा था मेरा समंदर करीब था। ਦਰਦ ਹਸੀਬ ਮਲੇਰਕੋਟਲਾ।
ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਦ- ਮਿਸ਼ਨ ਦਿਲਜੀਤ ਲਿਖਿਆ ਹੋਇਆ ਹੈ। ਕੀ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਮੇਰਾ ਮਕਸਦ ਹੈ ਜੀ ਦਿਲਜੀਤ ਭਾਜੀ ਨੂੰ ਮਿਲਣਾ। ਮੈਂ ਬਹੁਤ ਉਪਰਾਲੇ ਕਰ ਲਈ, ਬਹੁਤ ਮਿਹਨਤ ਕਰ ਲਈ, ਨਹੀਂ ਮਿਲ ਸਕਿਆ। ਲੇਕਿਨ ਮੈਂ ਅ, ਪਿੱਛੇ ਜੇ ਮਤਲਬ ਇੰਟਰਵਿਊ ਵਿੱਚ ਬੜਾ ਮੈंने ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਵੀ ਮੈਂ ਮਿਲਾਂ ਉਹਨਾਂ ਨੂੰ, ਬਹੁਤ ਹੱਥ ਕੰਡੇ ਬਹੁਤ ਅਪਣਾਏ ਪਰ ਨਹੀਂ ਮਿਲ ਸਕਿਆ। ਤੇ ਮੇਰੇ ਜਦ ਹੀ ਇੰਤਜ਼ਾਰ, ਮੈਂ ਵੇਟਿੰਗ 'ਚ ਹੈ ਵੀ ਕਾਸ਼ ਵੀ ਮੈਂ ਕਿਸ ਤਰ੍ਹਾਂ ਵੀ ਦਿਲਜੀਤ ਭਾਜੀ ਨੂੰ ਮਿਲ ਸਕਾਂ, ਲੇਕਿਨ ਮੇਰੀ ਬਾਂਹ ਨਹੀਂ ਚੱਲ ਰਹੀ। ਜਿਵੇਂ ਮੈਂ ਇਹ ਸੋਚਦਾ ਵੀ ਜਿਵੇਂ ਦਿਲਜੀਤ ਭਾਜੀ ਨੇ ਮੇਰੇ ਐਡਾ ਬੜਾ ਅਹਿਸਾਨ ਕੀਤਾ, ਉਹਨਾਂ ਨੇ ਮੇਰਾ ਕੈਪਸ਼ਨ 'ਚ ਨਾਮ ਪਾਇਆ, ਸਟੋਰੀ 'ਚ ਨਾਮ ਪਾਇਆ, ਇਹ ਵੀ ਇੱਕ ਅਹਿਸਾਨ ਕਰ ਦੇਣ ਸਭ ਨੂੰ।
ਗੀਤ ਗਾਇਆ ਸੀ ਉਹਨਾਂ ਨੇ?
ਹਾਂਜੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਵੀ ਜਿਵੇਂ ਉਹਨਾਂ ਨੇ ਮੇਰਾ ਮੀਡੀਆ ਸੁਣ ਕੇ ਉਹਨਾਂ ਨੇ ਮੇਰਾ ਨਾਮ ਪਾਇਆ, ਕ- ਆਪਣੇ ਸਟੋਰੀ ਲਾ ਕੇ ਸਪੈਸ਼ਲ ਨਾਮ ਪਾਇਆ। ਮੈਂ ਇਹ ਇਹ ਚਾਹੁੰਦਾ ਵੀ ਉਹ ਮੇਰੀ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜੀ, ਤੇ ਮੇਰੀ ਬੜੀ ਤਮੰਨਾ, ਉਹ ਸਭ ਨੂੰ ਮਿਲਦੇ ਨੇ। ਉਹ ਬਹੁਤ ਅੱਛੇ ਇਨਸਾਨ ਨੇ। ਮੈਂ ਵੀਹ ਸਾਲਾਂ ਤੋਂ ਮੇਰੇ ਮਤਲਬ ਅੱਜ ਤੱਕ ਕਿਸੇ ਵੀ ਮੇਰੇ ਸਿੰਗਰ ਨੇ ਮੇਰੀ ਕਦਰ ਨਹੀਂ ਪਾਈ ਹੈਗੀ। ਮਤਲਬ ਵੀਹ ਸਾਲਾਂ ਦੇ ਵਿੱਚੋਂ ਮੈਂ ਇੰਨਾ ਇੰਪ੍ਰੈਸ ਹੋ ਚੁੱਕਿਆ, ਇੰਨਾ ਦੀਵਾਨਾ ਹੋ ਚੁੱਕਿਆ ਉਹਨਾਂ ਦਾ, ਕਿਉਂਕਿ ਉਹਨਾਂ ਨੇ ਮੇਰੇ ਕੈਪਸ਼ਨ ਵਾਸਤੇ ਕਿਹਾ ਸੀ, ਉਹਨਾਂ ਨੇ ਸਟੋਰੀ ਤੱਕ ਲਗਾਤੀ, ਗਾਣਾ ਵੀ ਲਗਾਤਾ ਤੇਰੇ ਮੇਰੇ ਪਿਆਰ ਨੂੰ, ਔਰ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਮਾਣ ਬਖਸ਼ਿਆ, ਇੰਨੀ ਇੱਜ਼ਤ ਦਿੱਤੀ ਹੈ ਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਮੈਂ ਚਾਹੁੰਦਾ ਵੀ
ਦਿਲਜੀਤ ਦੋਸਾਂਝ ਅ, ਚੰਡੀਗੜ੍ਹ ਵੀ ਆਉਣਗੇ ਕਨਸਰਟ ਲਾਉਣ, ਤੁਹਾਡੀ ਰਹੂਗੀ ਅਪਰੋਚ ਵੀ ਮਿਲਾ ਮਿਲਿਆ ਜਾਵੇ ਕਿਸੇ ਹਿਸਾਬ ਨਾਲ?
ਹਾਂਜੀ, ਮੈਂ ਚੰਡੀਗੜ੍ਹ ਹੀ ਜਾਊਂਗਾ ਔਰ ਚੌਦਾਂ ਤਰੀਕ ਨੂੰ ਅਗਰ ਉਹ ਮੈਨੂੰ, ਮੈਂ ਉਹਨਾਂ ਦੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਮੈਨੂੰ ਮਿਲ ਜਾਣ। ਅਗਰ ਉਹ ਨਹੀਂ ਮਿਲਦੇ ਤਾਂ ਮੈਂ ਅੰਨ ਪਾਣੀ ਬਿਲਕੁਲ ਛੱਡ ਦੂੰਗਾ, ਬਿਲਕੁਲ ਹੀ ਸਾਰਾ ਕੁਝ ਹੀ ਤਿਆਗ ਦੂੰਗਾ। ਮੇਰੀ ਬਹੁਤ ਜ਼ਿਆਦਾ ਮਤਲਬ ਬੇਚੈਨੀ ਹੈ ਕਿ ਮੈਂ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਮੇਰੇ ਅੱਖਾਂ ਪੱਕ ਗਈਆਂ, ਥੱਕ ਗਈਆਂ ਕਿ ਜਦ ਪ- ਪੰਜਾਬ ਦੀ ਧਰਤੀ ਤੇ ਦਿਲਜੀਤ ਭਾਜੀ ਕਦਮ ਰੱਖਣਗੇ, ਮੈਨੂੰ ਜ਼ਰੂਰ ਮਿਲਣਗੇ, ਹਰ ਹਾਲ 'ਚ ਮਿਲਣਗੇ। ਮੈਂ ਹਜੇ ਤੱਕ ਉਹਨਾਂ ਦੇ ਇੰਤਜ਼ਾਰ 'ਚ ਹਾਂ ਜੀ।